ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ channel Punjabi Toor family vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵਧੀਆ ਠੀਕ ਠਾਕ ਜੀ। ਤੇ ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਲੌਗ ਦੇ ਤੱਕ ਤੁਸੀਂ ਜ਼ਰੂਰ ਬਣੇ ਰਹੋ। ਚਲੋ ਜੀ, ਆਪਾਂ ਬਲੌਗ ਨੂੰ ਕੰਟੀਨਿਊ ਰੱਖਦੇ ਹਾਂ। ਤੇ ਮਾਰਨਿੰਗ ਦਾ ਟਾਈਮ ਹੈਗਾ ਤੇ ਕਿੰਨੀ ਸੋਹਣੀ ਧੁੱਪ ਲੱਗਦੀ ਹੈ ਸਵੇਰ ਸਵੇਰ ਦੀ। ਤਰੇਲ ਜਿਹੀ ਉੱਪਰ ਜਦੋਂ ਧੁੱਪ ਪੈਂਦੀ ਹੈ ਨਾ, ਤਾਂ ਬਹੁਤ ਜ਼ਿਆਦਾ ਸੋਹਣਾ ਵਿਊ ਲੱਗਦਾ। ਮੈਨੂੰ ਬਹੁਤ ਵਧੀਆ ਲੱਗਦਾ ਸਵੇਰ ਸਵੇਰ ਦੀ ਧੁੱਪ। ਤੇ ਖੇਤਾਂ ਵਿੱਚ ਖਾਸ ਕਰਕੇ ਨਾ ਹਰੇਵਾਈ ਹੁੰਦੀ ਹੈਗੀ ਤੇ ਉੱਪਰ ਧੁੱਪ ਪੈਂਦੀ ਹੈ, ਬਹੁਤ ਸੋਹਣੀ ਲੱਗਦੀ ਹੈਗੀ। ਤੇ ਘਰ ਨੂੰ ਵੀ ਲੱਗ ਰਿਹਾ ਸੀ ਖੇਡਣ ਤੇ ਇਹਨਾਂ ਨੂੰ ਸਵੇਰੇ ਸਵੇਰੇ ਖੁੱਲ੍ਹੇ ਛੱਡ ਦਿੰਦੇ ਹੁੰਦੇ ਹੈਗੇ। ਇੱਕ ਡੇਢ ਤੋਂ ਖੁੱਲ੍ਹੇ ਰਹਿੰਦੇ ਨੇਗੇ, ਕਈ ਵਾਰ ਤੰਗ ਕਰਨ ਲੱਗੇ ਬੰਨ੍ਹ ਵੀ ਦਿੰਦੇ ਹੁੰਦੇ ਹਾਂ, ਕਈ ਵਾਰ ਖੁੱਲ੍ਹੇ ਵੀ ਛੱਡ ਦਿੰਦੇ ਹੁੰਦੇ ਹਾਂ। ਖੁੱਲ੍ਹਿਆਂ ਨਾਲ ਵਧੀਆ ਪਸ਼ੂ ਛੋਟੇ ਬੱਚੇ ਵਧੀਆ ਗਰੋ ਕਰਦੇ ਨੇ ਨਾਲੇ। ਤੇ ਮੱਝਾਂ ਆਪਣੇ ਨਵਾ ਦਿੱਤੀਆਂ ਨੇਗੀਆਂ ਤੇ ਬਹੁਤ ਮਸਤ ਹੁੰਦੇ ਨੇ ਪਸ਼ੂ ਨਹਾ ਕੇ। ਫਿਰ ਨਵਾ ਦਿੱਤੀਆਂ ਨੇਗੀਆਂ। ਦਿਨ ਆ ਸੰਡੇ ਦਾ ਤੇ ਸੰਡੇ ਦੇ ਦਿਨ ਬਹੁਤ ਜ਼ਿਆਦਾ ਬਿਜੀ ਰਹੇ। ਇੱਕ ਤਾਂ ਹੋ ਗਈ ਬੁਟੀਕ ਕਰਕੇ ਕੱਪੜੇ ਕਸਟਮਰ ਰਹੇ ਤੇ ਬਾਕੀ ਸੂਟ ਸਿਲਾਈ ਕਰਨ ਦਾ ਕੰਮ ਸੀ। ਤੇ ਸੰਡੇ ਦਿਨ ਪਸ਼ੂ ਵੀ ਨਵਾ ਦਿੱਤੇ ਨਾ, ਇਹ ਮੌਸਮ ਫਿਰ ਠੰਡਾ ਹੋ ਗਿਆ ਦੁਬਾਰੋਂ। ਤੇ ਹਰ ਸੰਡੇ ਨੂੰ ਨਵਾ ਦਿੰਦੇ ਹੁੰਦੇ ਹਾਂ ਮੱਝਾਂ ਨੂੰ। ਤੇ ਬਸ ਫਿਰ ਜੋਤ ਹਰ ਸੰਡੇ ਨਾਲ ਤੇਲ ਲਾ ਦਿੰਦੀ ਹੁੰਦੀ ਹੈਗੀ। ਜਦੋਂ ਗਰਮੀ ਹੁੰਦੀ ਹੈ ਫਿਰ ਦੂਏ ਤੀਏ ਦਿਨ ਵੀ ਨਵਾ ਦਿੰਦੇ ਹੁੰਦੇ ਹੈਗੇ।
ਪਿਲਕਣ ਦਾ।
ਬਹੁਤ ਸੋਹਣਾ ਮੌਸਮ ਹੈਗਾ, ਧੁੱਪ ਨਿਕਲ ਰਹੀ ਹੈ ਵਧੀਆ।
ਪਿਲਕਣ।
ਲਓ ਜੀ, ਇੱਧਰ ਮਾਸੀ ਦੇ ਗੋਹਾ ਸੁੱਟਣ ਆ ਰਹੇ ਸੀ ਤੇ ਮਾਸੀ ਕਹਿੰਦੀ ਮੇਰੀ ਵੀ ਵੀਡੀਓ ਬਣਾ ਦੇ ਭਾਈ। ਤੇ ਹਰਮਨ ਕਾ ਗੋਹਾ ਸੁੱਟਣ ਆਈਆਂ ਨੇਗੀਆਂ। ਇਹਨਾਂ ਦੇ ਮੱਝਾਂ ਆਪਣੇ ਇੱਧਰਲੇ ਘਰ ਨੇਗੀਆਂ। ਤੇ ਸੰਡੇ ਤੋਂ ਦਿਨ ਤੋਂ ਬਾਅਦ ਮੈਂ ਬਲੌਗ ਸ਼ੁਰੂ ਨਹੀਂ ਕੀਤਾ ਕਿਉਂਕਿ ਸਾਰਾ ਦਿਨ ਬਹੁਤ ਜ਼ਿਆਦਾ ਦੁਕਾਨ 'ਤੇ ਕਸਟਮਰ ਰਿਹਾ ਤੇ ਬਾਕੀ ਸਿਲਾਈ ਦਾ ਕੰਮ ਰਿਹਾ ਤੇ ਬਲੌਗ ਬਣਾਉਣ ਟਾਈਮ ਹੀ ਨਹੀਂ ਲੱਗਿਆ ਹੈਗਾ ਮੈਨੂੰ। ਤੇ ਲਓ ਜੀ, ਇਹਦਾ ਨਾਂ ਗਾ ਮੰਡੇ ਦਾ। ਤੇ ਆਪਾਂ ਗਏ ਸੀ ਅੱਜ ਕੱਪੜੇ ਲੈਣ ਬੁਟੀਕ ਦੇ ਲਈ, ਸੂਟ ਲੈਣ। ਬਹੁਤ ਜਿਹੜੇ ਗਰਮੀ ਵਾਲਾ ਜਿਹੜਾ ਸਟੱਫ ਆ ਚੁੱਕਿਆ ਹੈਗਾ ਤੇ ਆਪਣੇ ਅੱਜ ਕਾਫੀ ਸੂਟ ਲੈ ਕੇ ਜਾਣੇ ਨੇਗੇ ਤੇ ਪਲੇਨ ਵੀ ਲੈ ਕੇ ਜਾਵਾਂਗੇ ਵਰਕ ਵਾਸਤੇ ਤੇ ਪ੍ਰਿੰਟਡ ਵੀ, ਕਿਉਂਕਿ ਮੇਰੇ ਪ੍ਰਿੰਟਡ ਸੂਟ ਜ਼ਿਆਦਾ ਜਿਹੜੇ ਸੇਲ ਹੁੰਦੇ ਨੇਗੇ ਪਲੇਨ ਨਾਲੋਂ। ਤੇ ਗਰਮੀ ਵਿੱਚ ਨਾ ਬਹੁਤ ਘੱਟ ਹੁੰਦਾ ਵਰਕ ਤੇ ਗਰਮੀ ਵਿੱਚ ਜ਼ਿਆਦਾਤਰ ਆਪਣੇ ਲਵੇ ਪ੍ਰਿੰਟ ਸੂਟ ਵਿਕਦੇ ਨੇਗੇ, ਸੇਲ ਹੁੰਦੇ ਨੇਗੇ। ਤੁਸੀਂ ਵੀ ਸਾਡੇ ਕੋਲ ਸੂਟ ਮੰਗਵਾ ਸਕਦੇ ਹੋਗੇ। ਆਪਣਾ ਚੈਨਲ ਦੂਸਰਾ ਤੇ ਮੇਰਾ ਆਪਣਾ ਚੈਨਲ ਦੂਸਰਾ ਤੂਰ ਬੁਟੀਕ ਤੂੰਗਾ, ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਉਹਦੇ ਉੱਪਰ ਜਿਹੜੀ ਵੀਡੀਓ ਕਾਫੀ ਉੱਪਰ ਸੂਟ ਜਿਹੜੇ ਕਟਵਾ ਲਏ ਨੇਗੇ ਤੇ ਬਾਕੀ ਮੈਂ ਹੋਰ ਪਸੰਦ ਕਰਨ ਲੱਗ ਰਹੀ, ਸਿਲੈਕਟ ਕਰਨ ਲੱਗ ਰਹੀ ਸੀਗੀ। ਤੇ ਫਿਰ ਹੈ ਨਾ ਕਾਫੀ ਦੇਖ ਰੇਖ ਤੋਂ ਬਾਅਦ ਫਿਰ ਆਪਾਂ ਕੱਪੜਾ ਲੈਂਦੇ ਹੁੰਦੇ ਵੀ ਕਿਵੇਂ ਦਾ ਕੱਪੜਾ ਗਾ। ਤੇ ਚਲੋ ਜੀ, ਆਪਣੇ ਸੂਟ ਕਟਵਾ ਲੈਣੇ, ਥੋੜ੍ਹੇ ਆਪਾਂ ਹੋਰ ਲੈਣੇ ਨੇਗੇ ਤੇ ਮੈਨੂੰ ਹੋਰ ਪ੍ਰਿੰਟ ਪਸੰਦ ਆਏ ਨੇਗੇ ਤੇ ਉਹ ਵੀ ਆਪਾਂ ਲੈ ਲੈਣੇ ਹਨ। ਫਿਰ ਡੇਲੀ ਆਉਣਾ ਜਾਣਾ ਔਖਾ ਹੋ ਜਾਂਦਾ ਕਿਉਂਕਿ ਗਰਮੀ ਵਿੱਚ ਕੱਪੜੇ ਦੀ ਸੇਲ ਜ਼ਿਆਦਾ ਹੁੰਦੀ ਹੈਗੀ।
ਮਹੀਨੇ ਵੀਹ ਦਿਨਾਂ ਬਾਅਦ ਚੱਕਰ ਲੱਗਦਾ, ਕਈ ਵਾਰ ਡੇਢ ਮਹੀਨਾ ਵੀ ਲੰਘ ਜਾਂਦਾ। ਫਿਰ ਆਪਾਂ ਕਾਫੀ ਜਿਹੜਾ ਆਪਣਾ ਸਟਾਕ ਲੈ ਜਾਂਦੇ ਹੁੰਦੇ ਹੈਗੇ ਵੀ ਦੁਬਾਰਾ ਨਾ ਫਿਰ ਆਪਾਂ ਨੂੰ ਆਉਣਾ ਪਵੇ ਜਲਦੀ ਫਿਰ। ਅਤੇ ਨਾਭਾ ਸ਼ਹਿਰ ਆਪਾਂ ਨੂੰ ਕਾਫੀ ਹੈ ਨਾ ਦੂਰ ਪੈ ਜਾਂਦਾ ਗਾ ਅਤੇ ਸੰਗਰੂਰ ਸੁਨਾਮ ਤੋਂ ਰੇਟ ਨਹੀਂ ਆਪਾਂ ਨੂੰ ਠੀਕ ਮਿਲਦਾ ਹੈਗਾ, ਅਤੇ ਉਹ ਕਹਿੰਦਾ ਹੋਲਸੇਲ ਦਾ ਕੰਮ ਅਤੇ ਬਾਕੀ ਇਹਨਾਂ ਕੋਲ ਜਿਹੜਾ ਸਟਾਕ ਵੀ ਬਹੁਤ ਕਾਫੀ ਕੁਆਂਟਿਟੀ ਦੇ ਵਿੱਚ ਮਿਲ ਜਾਂਦਾ ਗਾ ਆਪਾਂ ਨੂੰ, ਵੀ ਦੁਬਾਰਾ ਜੇ ਕਸਟਮਰ ਨੇ ਪ੍ਰਿੰਟ ਮੰਗ ਲਿਆ, ਆਪਾਂ ਦੁਬਾਰਾ ਹੈ ਨਾ ਰਿਪੀਟ ਪ੍ਰਿੰਟ ਆਪਾਂ ਦੇ ਸਕਦੇ ਹੈਗੇ। ਇਹਨਾਂ ਕੋਲ ਇੰਨਾ ਜ਼ਿਆਦਾ ਸਟਾਕ ਹੁੰਦਾ ਹੈਗਾ। ਅਤੇ ਅੱਜ ਵੀ ਮੈਂ ਆਈ ਵੀ ਬੱਸ 'ਤੇ ਸੀ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਸੀ ਵੀਰੇ ਨੇ ਆਉਣਾ ਹੈ ਨਾ, ਅਤੇ ਫਿਰ ਮੈਂ ਚੱਲ ਇਹਨਾਂ ਨਾਲ ਚਲੀ ਜਾਊਂਗੀ। ਅਤੇ ਮੈਂ ਸਾਰਾ ਜਿਹੜਾ ਸਮਾਨ ਰੱਖ ਲਿਆ ਨਾਭੇ ਤੋਂ। ਅਤੇ ਚਲੋ ਜੀ, ਆਪਾਂ ਹੁਣ ਜਾਂਦੇ, ਪਹਿਲਾਂ ਪਿੰਡ ਜਾਵਾਂਗੇ। ਅਤੇ ਸੁਖਦੀਪ ਗਏ ਸੀ ਨਾ ਪਟਿਆਲੇ ਅਤੇ ਮੈਂ ਆਉਣਾ ਸੀ ਨਾਭੇ, ਅਤੇ ਫਿਰ ਅਸੀਂ ਸਕੂਟੀ 'ਤੇ ਹੀ ਆਏ ਸੀ ਅਤੇ ਮੈਂ ਆਉਣਾ ਸੀ ਨਾਭੇ, ਫਿਰ ਅਸੀਂ ਇਸ ਕਰਕੇ ਗੱਡੀ ਲੈ ਨਹੀਂ ਲੈ ਕੇ ਆਏ ਨਾ, ਅਤੇ ਵੀ ਬੱਸ ਚੜ੍ਹ ਗਏ ਉੱਥੋਂ ਅਤੇ ਮੈਂ ਇੱਧਰ ਨਾਭੇ ਨੂੰ ਬੱਸ ਚੜ੍ਹ, ਕਿਉਂਕਿ ਇਕੱਲੇ ਬੰਦੇ ਨੂੰ ਗੱਡੀ ਦਾ ਕੋਈ ਫਾਇਦਾ ਨਹੀਂ ਹੈ ਨਾ, ਦੋ ਜਣੇ ਆਪਾਂ ਹੈਗੇ ਹਾਂ ਤਾਂ ਫਿਰ ਠੀਕ ਹੈਗਾ। ਅਤੇ ਅਸੀਂ ਫਿਰ ਬੱਸ 'ਤੇ ਆ ਗਏ ਸੀ ਅਤੇ ਸਕੂਟੀ ਆਪਣੇ ਇੱਥੇ ਘਰਾਂ 'ਚੋਂ ਖੜ੍ਹਾ ਗਏ ਸੀਗੇ।
ਦੀਦੀ।
ਹੈ?
ਦੀਦੀ।
ਜੋਤੀ ਦੀਦੀ ਉਹ ਤਾਂ ਆਈ ਨੀ। ਉਹ ਘਰੇ ਆ। ਤੇ ਦਾਦੀ ਕਿੱਥੇ ਆ? ਤੇਰਾ ਪਾਪਾ ਕਿੱਥੇ ਆ? ਤੇਰਾ ਦਾਦਾ ਕਿੱਥੇ ਆ? ਤੇ ਮੰਮਾ ਕੋਲ ਅੰਦਰ ਆ, ਮੰਮਾ ਅੰਦਰ ਆ।
ਆ ਗਈ ਮੇਰੇ ਕੰਮ ਹੀ ਨਹੀਂ ਪੜਦਾ ਭਾਬੀ।
ਮੈਂ ਕਿਹਾ ਹੱਲੀ ਨਹੀਂ ਤੇਰੀ ਵਾਰੀ।
ਮੈਂ ਹੱਲਣ ਨੂੰ ਬਾਜਾ ਜਿੱਧਰ ਜਾਣਾ ਤੇ।
ਆਏ ਕੇ ਬਾਈ ਜੀ, ਉਹ ਪਾਥੇ ਗਾਗੇ ਤੋਂ ਆਏ ਹੋਏ ਨੇ, ਉਹ ਪਰਾ ਸੌ ਰੁਪਈਆ ਨੇ। ਗਰਵਾਜੇ ਕੋਲ ਅੱਡ ਸੀ ਨੇ ਲਾ ਕੇ ਮੁੰਡਾ ਅੱਡ ਲਾ ਕੇ ਗਿਆ, ਕਹਿੰਦਾ ਤੈਨੂੰ ਬੁਲਾਇਆ ਉੱਥੇ, ਉੱਥੇ ਤੱਕ ਨਹੀਂ ਤੱਕ ਗਿਆ। ਮੈਂ ਮੈਂ ਬਾਕੀ ਘਰ ਮੈਂ ਫੇਰ ਮੈਂ ਮੁੜ ਜਾ ਕੇ।
ਆਏ ਨਹੀਂ ਮੁੜਦੀ ਤੀ ਮੈਂ ਜਾਉਂਦੀ।
ਹਾਂ।
ਮੈਂ ਆਪਦਾ ਕੰਮ
ਹਾਕਾ ਮਾਰ ਕੇ ਮੈਂ ਕਿਹਾ ਵੀ ਕੋਈ ਘਰੇ
ਆ ਗਿਆ।
ਲੈ।
ਇਹ ਨੀ ਬੋਲਦਾ ਬਾਈ ਤੁਹਾਡੇ ਨਾਲ।
ਗੱਡੀ ਉੱਠ ਨਹੀਂ ਇਹਨਾਂ ਦੀ।
ਉਹ ਖੜੀ ਆ।
ਲਓ ਜੀ, ਇਹਨਾਂ ਨਾਲ ਭਾਬੀ ਤਾਏ ਦੇ ਨੂੰ ਬਹੁਤ ਜ਼ਿਆਦਾ ਵਧੀਆ ਬੋਲਦੇ ਨੇ, ਖੁੱਲ੍ਹੇ ਸੁਭਾਅ ਦੇ ਨੇਗੇ, ਅਤੇ ਇਸ ਕਰਕੇ ਮੈਂ ਇਹਨਾਂ ਦੀ ਆਵਾਜ਼ ਜਿਹੜੀ ਰਿਕਾਰਡ ਕੀਤੀ ਸੀਗੀ, ਬਾਅਦ ਵਿੱਚ ਮੈਂ ਉਹਨਾਂ ਨੂੰ ਸੁਣਾਉਣ ਲੱਗ ਗਈ ਫਿਰ। ਪਰਵਾਨਾ ਉੱਠਣ ਦੇ ਬਾਅਦ ਰਿਹਾੜ ਜੀ ਕਰਨ ਲੱਗ ਗਿਆ ਅਤੇ ਇਹ ਚੜ੍ਹ ਗਿਆ ਹੁਣ ਜੱਗੀ ਦੀ ਗੋਦੀ। ਅਤੇ ਇਹ ਮੁੰਡਾ ਆਪਣੇ ਹੋਟਲ 'ਤੇ ਰੱਖਿਆ ਹੋਇਆ ਦੁਕਾਨ 'ਤੇ, ਅਤੇ ਸਾਰਾ ਕੰਮ ਜਿਹੜਾ ਹਿਸਾਬ ਕਿਤਾਬ ਇਹਦੇ ਕੋਲ ਹੁੰਦਾ, ਪੈਸੇ ਪੇਮੈਂਟ ਕੱਟਣੀ ਕਿਸੇ ਦੀ ਵੀ ਹੈ ਨਾ, ਅਤੇ ਸਾਰੀ ਫਿਰ ਜ਼ਿੰਮੇਵਾਰੀ ਇਹਦੀ ਹੁੰਦੀ, ਕਿਉਂਕਿ ਇਕੱਲੇ ਜਾਣਾ ਨਾ ਵੀਰੇ ਨੂੰ ਜਾਣਾ ਇੱਧਰ ਉੱਧਰ ਵੀ ਉਹ ਪੈਂਦਾ ਗਾ। ਇਸ ਕਰਕੇ ਫਿਰ ਸਪੈਸ਼ਲ ਮੁੰਡਾ ਰੱਖਿਆ ਹੈਗਾ, ਸਾਰਾ ਕੰਮ ਹੋਟਲ ਦਾ ਇਹ ਸਾਂਭਦਾ ਗਾ। ਲਓ ਜੀ, ਮੈਂ ਬੁਲਾ ਕੇ ਲਿਆਉਣੀ ਗੁਰਤੇਜ ਨੂੰ, ਕਿਉਂਕਿ ਗੋਦੀ ਉੱਤਰ ਨਹੀਂ ਰਿਹਾ ਨਾ, ਉਹਨੇ ਜਾਣਾ ਦੁਕਾਨ 'ਤੇ ਵਾਪਸ, ਜਿੱਦ ਕਰਨ ਲੱਗਾ ਮੈਂ ਦੁਕਾਨ 'ਤੇ ਜਾਣਾ ਗਾ। ਅਤੇ ਲਓ ਜੀ, ਆਪਾਂ ਆ ਗਏ ਹੋਟਲ 'ਤੇ, ਅਤੇ ਇੱਥੇ ਆਪਾਂ ਨੂੰ ਦਸ ਪੰਦਰਾਂ ਮਿੰਟ ਲੱਗ ਜਾਣਗੇ। ਅਤੇ ਬਸ ਖੋਆ ਵੀ ਚੱਕਣਾ ਸੀ, ਖੋਆ ਚਲੋ ਕੱਲ੍ਹ ਨੂੰ ਲੈ ਜਾਣਾ, ਕੱਲ੍ਹ ਨੂੰ ਵੀ ਆਉਣਾ ਗਾ। ਅਤੇ ਟਿੱਕੀ ਆਪਾਂ ਲੈ ਜਾਣੀ ਜੋਤ ਵਾਸਤੇ, ਉਹਨੇ ਮੰਗਵਾਈ ਸੀ ਸਪੈਸ਼ਲ ਕਹਿ ਕੇ ਵੀ ਮੈਨੂੰ ਟਿੱਕੀ ਜ਼ਰੂਰ ਲਿਆ ਦਿਓ। ਗੁਰਤੇਜ ਹਜੇ ਘਰੇ ਸੀ, ਉਹ ਰੈਸਟ ਕਰਨ ਲੱਗ ਗਿਆ, ਦੋ ਤਿੰਨ ਦਿਨ ਹੋ ਗਏ ਵਿਆਹ 'ਚ ਗਏ ਸੀ। ਅਤੇ ਜੋਤ ਕਹਿੰਦੀ ਮੈਨੂੰ ਟਿੱਕੀ ਲੈ ਕੇ ਆਇਓ, ਅਤੇ ਅਸੀਂ ਪਹਿਲਾਂ ਚਲੇ ਗਏ ਸੀ, ਫਿਰ ਵਾਪਸ ਯਾਦ ਆ ਗਈ, ਫਿਰ ਫਿਰ ਵਾਪਸ ਮੁੜ ਕੇ ਆਏ ਹੈ ਨਾ ਆਪਣਾ, ਕਿਉਂਕਿ ਦੁਕਾਨ ਇੱਧਰ ਹੈਗੀ, ਘਰ ਆਪਣਾ ਉੱਧਰ ਪਿੰਡ 'ਚ ਜਾ ਰਿਹਾ। ਅਤੇ ਅਸੀਂ ਜਾਣਾ ਸੀ ਨਾਗਰੇ ਵੱਲ, ਅਤੇ ਆਪਣੀ ਜਿਹੜੀ ਦੁਕਾਨ ਹੈਗੀ, ਹੋਟਲ ਆਪਣਾ ਨਹਿਰ 'ਤੇ ਆ ਗਿਆ। ਦੁੱਧ ਅਸੀਂ ਲੈ ਗਏ ਸੀ ਸਵੇਰੇ ਨਾ ਵੀਹ ਕਿੱਲੋ।
ਦੇਖੋ ਆਪਾਂ ਦੇ ਆਏ ਉੱਧਰ ਸਿਮਜੀਤ ਨੂੰ ਦੇ ਆਏ ਹਨਾ, ਜਾਣੀ ਕਿ ਮੇਰੇ ਨਣਦ ਕੋਲ, ਅਤੇ ਦਸ ਕਿੱਲੋ ਦਾ ਆਪਣੇ ਕਢਾ ਲਿਆ, ਲੈ ਕੇ ਨਹੀਂ ਆਏ ਅੱਜ, ਪਰ ਕੱਲ੍ਹ ਨੂੰ ਚੱਕ ਲਿਆ। ਕੱਲ੍ਹ ਨੂੰ ਕੱਲ੍ਹ ਨੂੰ ਮੈਂ ਫੇਰ ਜਾਣਾ ਅਤੇ ਕਿ ਮਾਮਾ ਜੀ ਦਾ ਪਤਾ ਲੈਣ ਜਾਣਾ, ਅਤੇ ਉੱਥੋਂ ਦੀ ਲੰਘਾਂਗੇ ਆਪਾਂ ਦੁਕਾਨ ਅੱਗੋਂ ਦੀ, ਪਿੰਡ ਵਿੱਚ ਦੀ ਜਾਵਾਂਗੇ ਅਤੇ ਫਿਰ ਚੱਕ ਲਿਆਵਾਂ ਕੱਲ੍ਹ ਨੂੰ, ਕਿਉਂਕਿ ਸਾਡਾ ਸਕੂਟੀ 'ਤੇ ਇੱਕ ਇੰਨੀ ਹੋ ਗਿਆ ਸਮਾਨ ਹੋ ਗਿਆ ਕੁਛ, ਬਸ ਸਾਨੂੰ ਕਾਹਲ ਹੋ ਗਈ ਨਾ ਵੀ ਫਿਰ ਚੱਕ ਲਿਆਵਾਂਗੇ ਬਸ ਵੀ। ਜੋਤ ਮੈਨੂੰ ਦਿਖਾਉਣ ਲੱਗ ਰਹੀ ਸੀ ਆਪਣੇ ਪੈੱਨ, ਅਤੇ ਇਹਦੀ ਮੰਮਾ ਨੇ ਦਿੱਤੀ ਹੋਣੀ ਜਮੈਟਰੀ, ਉਹਦੇ ਹਰਮਨ ਵਾਲੀ ਜਮੈਟਰੀ ਪਈ ਹੋਣੀ। ਬੱਚਿਆਂ ਨੂੰ ਥੋੜ੍ਹੀ ਚੀਜ਼ ਮਿਲ ਜਾਏ ਉਹਦੀ ਕਿੰਨੀ ਖੁਸ਼ੀ ਹੋ ਜਾਂਦੀ ਹੈਗੀ। ਅਤੇ ਮੈਨੂੰ ਜਮੈਟਰੀ ਦਿਖਾਉਣ ਲੱਗ ਰਹੀ, ਮੰਮਾ ਮੈਨੂੰ ਜਮੈਟਰੀ ਮਿਲ ਗਈ। ਬਾਕੀ ਪੇਪਰ ਨੇ ਆਪਣਾ ਸਮਾਨ ਲੈ ਕੇ ਆਈ, ਪੈੱਨ ਵਗੈਰਾ। ਸਾਨੂੰ ਆਉਂਦਿਆਂ ਨੂੰ ਕਾਫੀ ਕੁਵੇਲਾ ਹੋ ਗਿਆ, ਟਾਈਮ ਹੋ ਗਿਆ ਸਾਢੇ ਪੰਜ ਵੱਜ ਗਏ ਸੀ ਆਉਂਦਿਆਂ ਨੂੰ, ਅਤੇ ਕੱਪੜੇ ਚੇਂਜ ਕਰਦੇ ਕਰਦੇ ਪੌਣੇ ਛੇ ਛੇ ਵੱਜ ਗਏ। ਧਾਰਾਂ ਨੂੰ ਵੀ ਲੇਟ ਹੋ ਗਏ ਨਾ, ਪਸ਼ੂ ਟਾਈਮ 'ਤੇ। ਪਸ਼ੂਆਂ ਦੀ ਪੱਕੀ ਡਿਊਟੀ ਵਾਲਾ ਕੰਮ ਹੁੰਦਾ, ਅਚਾਰ ਕੱਢਣਾ ਅਤੇ ਬਰਸੀਨ ਵੀ ਵੱਢਣਾ ਹੁੰਦਾ, ਅਤੇ ਬਰਸੀਨ ਪਾਉਣੇ ਹੁਣ ਅਚਾਰ ਥੋੜ੍ਹਾ ਘਟਾ ਰੱਖਿਆ, ਕਿਉਂਕਿ ਹੁਣ ਬਰਸੀਨ ਬਹੁਤ ਜ਼ਿਆਦਾ ਹੋ ਰਿਹਾ, ਪਿੱਛੇ ਵਧੀਆ ਫੁੱਟੀ ਜਾਂਦਾ ਗਾ, ਅਤੇ ਇਸ ਕਰਕੇ ਹੁਣ ਬਰਸੀਨ ਵੱਧ ਪਾਉਣੇ ਹੈਗੇ। ਬਹੁਤ ਟਾਈਮ ਲਗਾਉਂਦੀ ਮੱਝ ਇਹ, ਤਾਂ ਲਾਉਂਦੀ ਹੀ ਨਹੀਂ ਹੈਗੀ, ਫਿਰ ਟੱਪ ਰੁਪਈਆ ਬਹੁਤ ਜ਼ਿਆਦਾ ਕਰਦੀ ਹੈਗੀ। ਅਤੇ ਇਹ ਤਾਂ ਆਪਣੀ ਗੱਭਣ ਹੋ ਗਈ ਸੀਗੀ, ਦੋ ਮਹੀਨੇ ਹੋ ਗਏ। ਦੇਖੋ ਜੇ ਚੈੱਕ ਕਰਾਵਾਂਗੇ ਦਸ ਦਿਨਾਂ ਨੂੰ, ਚੈੱਕ ਪਾਸ ਹੋ ਜੂ, ਫਿਰ ਪਤਾ ਲੱਗ ਜੂਗਾ। ਵੈਸੇ ਲੱਗਦਾ ਵੀ ਹੈਗੀ ਹੈ। ਜਿਹੜੀ ਔਰਾਂ ਵਾਲੀ ਮੱਝ ਹੈਗੀ, ਇਹ ਆਪਣੀ ਦੋ ਵਾਰ ਰਿਪੀਟ ਹੋ ਗਈ ਹੈਗੀ। ਅਤੇ ਹੁਣ ਡਾਕਟਰ ਕਹਿ ਕੇ ਗਿਆ ਸੀ ਵੀ ਇਹਦੇ ਇੰਜੈਕਸ਼ਨ ਲਗਾਉਣਾ ਗਾ, ਵੀ ਸਫਾਈ ਕਰਕੇ ਗਿਆ ਸੀਗਾ ਵੀ ਚਾਰ ਪੰਜ ਦਿਨਾਂ ਬਾਅਦ ਇੰਜੈਕਸ਼ਨ ਲਗਾਉਣਾ। ਮੇਰੇ ਦਿਮਾਗ ਵਿੱਚੋਂ ਨਿਕਲ ਗਿਆ ਅਤੇ ਹੁਣ ਮੈਨੂੰ ਟੈਨਸ਼ਨ ਹੋ ਰਹੀ, ਪਤਾ ਨਹੀਂ ਬੋਲੂਗੀ ਜਾਂ ਨਾ ਬੋਲੂਗੀ, ਪਤਾ ਨਹੀਂ ਕਿਵੇਂ ਦਿਮਾਗ 'ਚੋਂ ਨਿਕਲ ਗਈ ਗੱਲ। ਨਹੀਂ ਮੈਂ ਕਦੇ ਵੀ ਇਹੋ ਜਿਹੀ ਅਣਗਹਿਲੀ ਨਹੀਂ ਕਰੀ ਹੈਗੀ ਜੋ ਕਿ ਇੰਜੈਕਸ਼ਨ ਲਗਾਉਣਾ ਹੋਵੇ, ਕਿਉਂਕਿ ਮੈਂ ਲਗਾਉਣਾ ਆਪ ਸੀ ਲਿਆ ਕੇ ਹੈ ਨਾ, ਅਤੇ ਲਿਖ ਕੇ ਦੇ ਗਏ ਸੀਗੇ। ਇਸ ਕਰਕੇ ਡਾਕਟਰ ਨੇ ਲਗਾਉਣਾ, ਫਿਰ ਤਾਂ ਮੈਂ ਫੋਨ ਕਰ ਦਿੰਦੇ ਹਾਂ, ਅਤੇ ਬਸ ਦਿਮਾਗ 'ਚ ਗੱਲ ਨਿਕਲ ਗਈ ਕਿਤੇ। ਹੁਣ ਦੇਖਦੇ ਹਾਂ, ਨਹੀਂ ਫਿਰ ਇਹਦੀ ਫਿਰ ਦੁਬਾਰਾ ਹੈ ਨਾ ਜਦੋਂ ਇਹ ਆਈ ਫਿਰ ਲਗਾਉਣਾ ਪਊਗਾ, ਨਹੀਂ ਐਵੇਂ ਦੇਖਦੇ ਟੀਕਾ ਭਰਾ ਕੇ। ਇਹਦੀ ਵੀ ਹੁਣ ਇੱਕ ਵਾਰ ਨਹੀਂ ਰਹੀ ਸੀ, ਫਿਰ ਆਪਣੀ ਸਫਾਈ ਕਰਾ ਦਿੱਤੀ, ਉਸ ਤੋਂ ਬਾਅਦ ਅਗਲੀ ਵਾਰ ਦੇ ਵਿੱਚ ਰਹਿ ਗਈ ਸੀਗੀ। ਪਸ਼ੂਆਂ ਦਾ ਵੀ ਬਹੁਤ ਔਖਾ ਹੋ ਜਾਂਦਾ ਗਾ, ਅਤੇ ਪਹਿਲਾਂ ਗਾਈਆਂ ਦਾ ਐਵੇਂ ਹੋਇਆ ਰਿਹਾ, ਗਾਈਆਂ ਹੁਣ ਜੇ ਰਹਿ ਗਈਆਂ ਗੱਭਣ ਤਾਂ ਹੁਣ ਮੱਝਾਂ ਦਾ ਹੋ ਰਿਹਾ। ਇੱਕ ਆਪਣੀ ਝੋਟੀ ਸਾਢੇ ਤਿੰਨ ਸਾਲ ਦੀ ਹੋਈ ਖੜ੍ਹੀ ਹੈਗੀ, ਉਹ ਨਹੀਂ ਰਹੀ ਹੈਗੀ। ਇੱਕ ਵਾਰ ਦੇ ਇਹ ਆਈ ਆਪਣੇ ਕਰਵਾਤੀ ਸੀਗੀ, ਅਤੇ ਫਿਰ ਉਸ ਤੋਂ ਬਾਅਦ ਕਿਉਂ ਇਨਫੈਕਸ਼ਨ ਹੋ ਗਈ, ਰਹੀ ਨਹੀਂ ਹੈਗੀ। ਕਦੇ ਵੀ ਐਵੇਂ ਨਹੀਂ ਹੋਇਆ ਸੀ ਪਸ਼ੂ ਨਾ ਨਾ ਰਹਿਣ। ਆਹ ਉਰਾਂ ਵਾਲੀ ਮੱਝ ਜਿਹੜੀ ਤਾਂ ਪਹਿਲਾਂ ਪਿਛਲੇ ਸਾਲ ਵੀ ਹੋ ਗਏ ਸੀ ਐਵੇਂ, ਚਲੋ ਰਹਿ ਗਈ ਸੀ। ਝੋਟੀਆਂ ਉਸ ਝੋਟੀ ਸਾਡੇ ਕਦੇ ਵੀ ਨਹੀਂ ਐਵੇਂ ਹੋਈ ਸੀ। ਫਸਟ ਟਾਈਮ ਵਿੱਚ ਅਸੀਂ ਏ ਆਈ ਕਰਵਾ ਦਿੰਦੇ ਅਤੇ ਜਾਂ ਇੱਕ ਲੰਘਾ ਕੇ ਅਤੇ ਸੈਕਿੰਡ ਵਾਰ 'ਚ ਕਰਵਾ ਦਿੰਦੇ ਤਾਂ ਵੀ ਪਸ਼ੂ ਰਹਿ ਜਾਂਦਾ ਹੁੰਦਾ ਗਾ। ਅਤੇ ਬਸ ਅਸੀਂ ਨੇ ਪਹਿਲੀ ਵਾਰ 'ਚ ਕਰਵਾ ਤੀ, ਰਹੀ ਨਹੀਂ ਹੈਗੀ। ਹੁਣ ਇੰਨੀ ਸੋਚ ਹੋ ਰਹੀ ਹੈ। ਅਤੇ ਵਧੀਆ ਝੋਟੀ ਹੈ ਨਾ, ਨਾ ਤਾਂ ਵੇਚ ਸਕਦੇ ਹੈਗੇ। ਅਤੇ ਦੋ ਝੋਟੀਆਂ ਆਪਣੀਆਂ ਉਹ ਵੀ ਹੁਣ ਤਿਆਰ ਨੇ ਬਸ ਦੋ ਤਿੰਨ ਮਹੀਨਿਆਂ ਤੱਕ, ਅਤੇ ਇੱਕ ਤਾਂ ਤਿਆਰ ਹੈ, ਇੱਕ ਦੋ ਤਿੰਨ ਮਹੀਨੇ ਤੱਕ ਤਿਆਰ ਹੋ ਜੂਗੀ। ਅਤੇ ਹੁਣ ਵੀ ਹੁਣ ਲੇਟੀ ਸ਼ੁਰੂ ਕੀਤੀ ਹੈਗੀ, ਲੇਟੀ ਵਿੱਚ ਪਾਉਣੇ ਹੁੰਦੇ ਆ ਸਾਰਾ ਸਮਾਨ।
ਵੜੇਵੇਂ ਵਗੈਰਾ ਵਗੈਰਾ ਹੁਣ ਸ਼ੇਅਰ ਵੀ ਕਰ ਦਾਂਗੇ। ਅਤੇ ਹੈ ਨਾ, ਅੰਦਰੋਂ ਕਮਜ਼ੋਰੀ ਹੁੰਦੀ ਹੈ ਪਸ਼ੂ ਨੂੰ, ਲੇਟੀ ਖਵਾਉਣੀ ਜ਼ਰੂਰੀ ਹੈ ਇੱਕ ਮਹੀਨਾ। ਜਦੋਂ ਆਪਾਂ ਆਪਾਂ ਨੂੰ ਪਤਾ ਲੱਗਦਾ ਵੀ ਵੇਟ ਪੂਰਾ ਹੋ ਗਿਆ, ਤਾਂ ਆਪਾਂ ਇੱਕ ਡੇਢ ਮਹੀਨਾ ਜਿਹੜਾ ਦੱਬ ਕੇ ਪਸ਼ੂ ਨੂੰ ਲੇਟੀ ਵਗੈਰਾ, ਖੁਰਾਕ ਵਗੈਰਾ ਫੁੱਲ ਪਾ ਦਈਏ ਨਾ, ਅਤੇ ਮਿੰਨੀ ਮਿਕਸਚਰ ਜਾਂ ਸੀ ਆਰ ਐਸ ਦਾ ਪਾਊਡਰ ਆਉਂਦਾ ਗਾ, ਉਹ ਵੀ ਪਾ ਸਕਦੇ ਹੈਗੇ। ਅਤੇ ਜਿੰਨੀ ਪਸ਼ੂ ਨੂੰ ਖੁਰਾਕ ਦਿੱਤੀ ਜਾਵੇ ਪੂਰੀ ਆਪਾਂ ਦੇਈਏ। ਅਤੇ ਉਸ ਤੋਂ ਬਾਅਦ ਫਿਰ ਪਈ ਕਰਵਾਈ ਪਸ਼ੂ ਰਹਿ ਜਾਂਦਾ, ਬਸ ਤੁਹਾਨੂੰ ਅਣਗਹਿਲੀ ਹੋ ਗਈ। ਸਾਨੂੰ ਐਂ ਸੀ ਨਾ ਵੀ ਉਹ ਰਾਜੀ ਹੈਗੀ ਵਧੀਆ ਅਤੇ ਅਸੀਂ ਇਹਦੇ ਵਿੱਚ ਰਹਿ ਗਏ। ਪਰ ਜਦੋਂ ਅਸੀਂ ਬਾਅਦ ਵਿੱਚ, ਮੈਂ ਹੈ ਨਹੀਂ ਸੀ ਘਰ ਜਿਸ ਦਿਨ ਇਹਨੇ ਆਈ ਕਰਵਾਈ ਆ। ਮੈਂ ਕਦੇ ਵੀ ਜਦੋਂ ਔਸਤ ਝੋਟੀ ਦੇ ਉੱਪਰ ਨੇ ਟੀਕਾ ਭਰਾਉਣਾ, ਪਹਿਲਾਂ ਕਹਿੰਦੀ ਵੀ ਡਾਕਟਰ ਨੂੰ ਚੈੱਕ ਕਰ ਦਿਓ। ਅਸੀਂ ਡਾਕਟਰ ਬਹੁਤ ਅਣਗਹਿਲੀ ਕਰਦੇ ਨੇ, ਚੈੱਕ ਨਹੀਂ ਕਰਦੇ ਹੈਗੇ, ਬਸ ਉਹਦੇ ਐਵੇਂ ਟੀਕਾ ਭਰ ਜਾਂਦੇ ਨੇ। ਇਹ ਗੱਲ ਦੀ ਆਪਾਂ ਨੂੰ ਪੂਰੀ ਗੌਰ ਰੱਖਣੀ ਪੈਂਦੀ ਹੈ, ਪਸ਼ੂ ਨੂੰ ਚੈੱਕ ਕਰਵਾਓ ਪਹਿਲਾਂ ਵੀ ਪਸ਼ੂ ਅੰਦਰ ਪੂਰਾ ਠੀਕ ਆ ਨਾ, ਬੱਚੇਦਾਨੀ ਕਮਜ਼ੋਰ ਤਾਂ ਨਹੀਂ ਹੈਗੀ, ਤਾਂ ਟੀਕਾ ਭਰਾਓ, ਨਹੀਂ ਪਸ਼ੂ ਦੇ ਟੀਕਾ ਨਾ ਭਰਾਓ, ਅਗਲੀ ਵਾਰ 'ਚ ਭਰਾ ਦਿਓ, ਵੀਹ ਦਿਨ ਲੇਟ ਹੋਏ ਕੋਈ ਚੱਕਰ ਨਹੀਂ ਹੈਗਾ। ਅਤੇ ਬਸ ਮੈਂ ਜਦੋਂ ਆਈ ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਚੈੱਕ ਚੈੱਕ ਕਰਵਾਈ ਸੀ? ਕਹਿੰਦੇ ਨਹੀਂ, ਅਸੀਂ ਤਾਂ ਐਵੇਂ ਭਰਾ ਤਾ, ਮੈਨੂੰ ਪਤਾ ਸੀ ਵੀ ਮੱਝ ਆਪਣੀ ਰਹਿੰਦੀ ਨਹੀਂ ਹੈਗੀ। ਦੇਖਣ ਨੂੰ ਝੋਟੀ ਬਹੁਤ ਜ਼ਿਆਦਾ ਰਾਜੀ ਹੈ, ਵਧੀਆ ਨਾ ਅਤੇ ਸਿਹਤਮੰਦ ਆ, ਪਰ ਐਵੇਂ ਦਾ ਪਸ਼ੂ ਜਿਹੜਾ ਅੰਦਰੋਂ ਕਮਜ਼ੋਰ ਹੁੰਦਾ ਗਾ, ਉੱਪਰ ਨੂੰ ਫੁੱਲ ਜਾਂਦਾ ਗਾ। ਅਤੇ ਇੱਕ ਸਾਨੂੰ ਜੋਤ ਨੇ ਹੋਰ ਗੱਲ ਦੱਸੀ, ਕਹਿੰਦੀ ਮੰਮਾ ਇਹ ਪਤਾ ਕਿਉਂ ਨਹੀਂ ਰਹੀ ਹੈਗੀ ਆਪਣੀ ਝੋਟੀ, ਉਹ ਬਹੁਤ ਗੌਰ ਕਰਦੀ ਪਸ਼ੂਆਂ ਦੀ, ਇੰਨੀ ਛੋਟੀ ਹੈ ਪਰ ਗੌਰ ਬਹੁਤ ਕਰਦੀ ਹੈ। ਕਹਿੰਦੀ ਮੰਮਾ ਇਹ ਤਾਂ ਨਹੀਂ ਰਹੀ ਹੈਗੀ ਨਾ, ਇਹਦੀ ਜਿਹੜੀ ਛੋਟੀ ਜਿਹੀ ਸੀ ਨਾ ਇਹ, ਇਹਦੀ ਮਾਂ ਇਹਨੂੰ ਭੁੱਲ ਗਈ ਸੀਗੀ। ਇਹਦੀ ਮਾਂ ਤਾਂ ਹੁਣ ਅਸੀਂ ਵੇਚ ਦਿੱਤੀ ਹੈਗੀ। ਜਦੋਂ ਬਿਲਕੁਲ ਦੋ ਦਿਨਾਂ ਦੀ ਸੀ, ਜਦੋਂ ਉਹਦੀ ਮਾਂ ਭੁੱਲ ਗਈ ਸੀ, ਦੋ ਦਿਨ ਦੁੱਧ ਚੁੰਘਾਇਆ, ਤੀਜੇ ਦਿਨ ਭੁੱਲ ਗਈ ਉਹ। ਅਤੇ ਉਹਨੇ ਫਿਰ ਪੰਜ ਛੇ ਦਿਨ ਸਾਨੂੰ ਨਹੀਂ ਪਤਾ ਸੀ ਵੀ ਭੁੱਲ ਗਈ ਹੈ ਨਾ, ਦਿਮਾਗ ਵਿੱਚ ਇਹ ਗੱਲ ਰਹੀ ਵੀ ਇਹ ਵੀ ਕੱਟੀ ਨੂੰ ਭੁੱਲ ਗਈ। ਫਿਰ ਅਸੀਂ ਇੰਨੇ ਟੋਟਰਾਂ ਕਰੇ, ਉਹਨੇ ਛੇ ਸੱਤ ਦਿਨ ਬਿਲਕੁਲ ਵੀ ਦੁੱਧ ਨਹੀਂ ਚੁੰਘਾਇਆ। ਉਹ ਪਸ਼ੂ ਦੀ ਘਾਟ ਕਦੇ ਵੀ ਪੂਰੀ ਨਹੀਂ ਹੁੰਦੀ। ਤਾਂ ਹੀ ਨਾ ਹਰੇਕ ਡਾਕਟਰ ਵੀ ਕਹਿੰਦੇ ਨੇ, ਦੇਖੋ ਸਿਆਣੇ ਵੀ ਕਹਿੰਦੇ ਨੇ ਵੀ ਪਸ਼ੂ ਨੂੰ ਪੰਦਰਾਂ ਵੀਹ ਦਿਨ ਪੂਰਾ ਦੱਬ ਕੇ ਦੁੱਧ ਚੁੰਘਾਓ, ਵੀ ਉਹ ਘਾਟ ਪਸ਼ੂ ਵਿੱਚ ਫਿਰ ਪੂਰੀ ਨਹੀਂ ਹੁੰਦੀ, ਇਹ ਘਾਟ ਰਹਿ ਜਾਂਦੀ ਪਸ਼ੂ ਲਈ, ਦੁੱਧ ਘੱਟ ਦਿੰਦੇ ਆਪਾਂ ਕਟਰੂ ਨੂੰ, ਅਤੇ ਉਹ ਘਾਟ ਹੁਣ ਤੱਕ ਪੂਰੀ ਨਹੀਂ ਹੋਈ ਹੈਗੀ। ਅਤੇ ਪਤਾ ਨਹੀਂ ਹੈ ਨਾ, ਬੱਚੇ ਦੇ ਕਈ ਵਾਰ ਦਿਮਾਗ ਵਿੱਚ ਗੱਲ ਆ ਜਾਂਦੀ ਆਪਣੇ, ਨਹੀਂ ਆਉਂਦੀ ਹੈਗੀ। ਸ਼ਾਇਦ ਇਹੀ ਚੱਕਰ ਆ ਵੀ ਜੇ ਕੋਈ ਇਹਦੇ ਵਿੱਚ ਅੰਦਰੋਂ ਜਿਹੜੀ ਕਮਜ਼ੋਰੀ ਇਸ ਕਰਕੇ ਰਹੀ ਆ, ਕਿਉਂਕਿ ਪੰਦਰਾਂ ਦਿਨ ਦੁੱਧ ਪੀਣ ਹੁੰਦੇ ਨੇ ਬੱਚੇ ਦੇ ਜ਼ਿਆਦਾ ਹੈ ਨਾ, ਅਤੇ ਉਸ ਤੋਂ ਬਾਅਦ ਆ ਕਟਰੂ ਮੂੰਹ ਮਾਰਨ ਲੱਗ ਰਿਹਾ ਦੁੱਧ ਵੀ। ਪੰਦਰਾਂ ਦਿਨ ਕਟਰੂ ਨਾ ਤਾਂ ਕੋਈ ਮਿੱਟੀ 'ਚ ਮੂੰਹ ਮਾਰੇ, ਨਾ ਕਿਸੇ ਕੱਖਾਂ 'ਤੇ ਮੂੰਹ ਮਾਰੇ, ਦੁੱਧ ਦੇ ਉੱਪਰ ਡਿਪੈਂਡ ਹੁੰਦਾ ਕਟਰੂ। ਉਨੇ ਦਿਨ ਅਸੀਂ ਬਸ ਦੁੱਧ ਵੀ ਜਿਹਨੂੰ ਚੁੰਘਾਇਆ ਨਾ ਚੁੰਘਣੀ ਸੀਸੀ ਵਗੈਰਾ ਨਾਲ, ਅਤੇ ਭੁੱਖੀ ਮਰਦੀ ਰਹੀ ਵੀ ਦੁੱਧ ਨਹੀਂ ਇਹਦੀ ਮਾਂ ਨੇ ਬਿਲਕੁਲ ਵੀ ਚੁੰਘਾਇਆ ਸੀ। ਫਿਰ ਦਸ ਬਾਰਾਂ ਦਿਨਾਂ ਬਾਅਦ ਅਸੀਂ ਨੇ ਰਸਤੇ ਪਾਈ ਮੱਝ, ਫਿਰ ਉਹਨੇ ਕਿਤੇ ਕੱਟੀ ਲਈ ਜਾ ਕੇ ਨਾ ਫਿਰ ਚੁੰਘਾਇਆ। ਉਹ ਘਾਟ ਸ਼ਾਇਦ ਇਹਦੀ ਹੁਣ ਤੱਕ ਪੂਰੀ ਨਹੀਂ ਹੋਈ ਹੈਗੀ। ਕਿਤੇ ਨਾ ਕਿਤੇ ਇਹੀ ਕਾਰਨ ਆ ਵੀ ਜਿਹੜੀ ਇਹ ਗੱਭਣ ਨਹੀਂ ਰਹੀ ਹੈਗੀ ਝੋਟੀ। ਜਿਹੜੀ ਝੋਟੀ ਕੋਲ ਮੈਂ ਖੜ੍ਹੀ ਹੈਗੀ, ਉਹ ਤੁਸੀਂ ਦੇਖ ਲਓ ਨਾ ਕਿੰਨੀ ਉਹਦੀ ਹਾਈਟ ਹੈਗੀ, ਥੋੜ੍ਹੇ ਹਨੇਰੇ 'ਚ ਘੱਟ ਪਤਾ ਲੱਗ ਰਿਹਾ, ਅਤੇ ਪੂਰੀ ਰਾਜੀ ਹੈਗੀ। ਪਤਾ ਨਹੀਂ ਐਵੇਂ ਕਿਉਂ ਹੋਇਆ, ਮੈਨੂੰ ਬਹੁਤ ਟੈਨਸ਼ਨ ਹੋਈ ਪਈ ਹੈ ਨਾ। ਆਪਾਂ ਬਹੁਤ ਜਿਹੜੀ ਪਕਾਈ ਦੇ ਬਾਅਦ ਪਸ਼ੂ ਪਲਦਾ ਗਾ, ਸਾਰਾ ਦਿਨ ਡੰਗਰਾਂ ਵਿੱਚ ਆਪਾਂ ਇੱਧਰ ਉੱਧਰ ਦੇ ਕੰਮ ਛੱਡ ਦਿੰਦੇ ਹਾਂ, ਪਰ ਪਸ਼ੂਆਂ ਨੂੰ ਹਰ ਟਾਈਮ ਧਿਆਨ ਰੱਖਣਾ ਪੈਂਦਾ ਗਾ ਹੈ ਨਾ, ਮਾੜੀ ਮਾੜੀ ਗੱਲ 'ਤੇ ਇਹਨਾਂ ਦਾ। ਥੋੜ੍ਹੀ ਜਿਹੀ ਕਿਤੇ ਅਣਗਹਿਲੀ ਹੋ ਜੇ ਫਿਰ ਆਪਾਂ ਹੁਣ ਅਸੀਂ ਘੱਟੋ ਘੱਟ ਛੇ ਸੱਤ ਮਹੀਨੇ ਦੀ ਸੱਤ ਮਹੀਨੇ ਦੀ ਗੱਭਣ ਹੁੰਦੀ ਹੁਣ ਝੋਟੀ ਇਹ। ਸੱਤ ਮਹੀਨੇ ਹੁਣ ਇਹਨੂੰ ਕੱਖ ਖਵਾਉਂਦੇ ਨੂੰ ਹੋ ਗਏ ਅਤੇ ਬਾਕੀ ਦੇਖੋ ਅੱਗੇ ਹੁੰਦੀ ਹੈ ਜਾਂ ਨਾ ਹੁੰਦੀ ਹੈ, ਕਿਤੇ ਐਵੇਂ ਨਾ ਵਿੱਚ ਨਹੀਂ ਪੈ ਜਾਏ ਵੀ ਟੈਨਸ਼ਨ ਹੈਗੀ। ਅਤੇ ਇੰਨੀ ਸੋਹਣੀ ਝੋਟੀ ਹੈਗੀ। ਇੱਕ ਬਸ ਇਹ ਖੁਰਾਕ ਖਰੂਕ ਵੀ ਜਿਵੇਂ ਲੇਟੀ ਵਗੈਰਾ ਬਹੁਤ ਘੱਟ ਖਾਂਦੀ ਹੈ, ਕੋਈ ਵੀ ਚੀਜ਼ ਪਾ ਦੇ ਖਾਂਦੀ ਨਹੀਂ ਹੈਗੀ। ਨਹੀਂ ਮੈਂ ਹੁਣ ਤਾਂ ਇਹ ਹੋ ਜਾਂਦੀ ਗੱਭਣ ਜੇ ਕੁਛ ਖਾਂਦੀ ਪੀਂਦੀ ਵੀ ਹੁੰਦੀ, ਜਿਵੇਂ ਆਪਾਂ ਕੋਈ ਮੈਂ ਫਲ ਹੋਵੇ, ਬਹੁਤ ਦੇਸੀ ਤਰੀਕੇ ਨੇ, ਗੁੜ ਹੋ ਗਿਆ ਹੈ ਨਾ, ਪਿਆਜ਼ ਹੋ ਗਏ, ਬਹੁਤ ਦੇਸੀ ਨੁਕਤੇ ਨੇ ਜਿਹੜੇ ਆਪਾਂ ਪਸ਼ੂ ਨੂੰ ਪਾ ਸਕਦੇ ਹਾਂ। ਬਾਕੀ ਪਾਊਡਰ ਵਗੈਰਾ ਹੋ ਗਏ, ਵੀ ਪਸ਼ੂ ਦੀ ਘਾਟ ਪੂਰੀ ਹੋ ਜਾਂਦੀ ਹੈ ਪਸ਼ੂ ਖਾਂਦਾ ਹੋਵੇ। ਇਹ ਕੁਛ ਵੀ ਨਹੀਂ ਖਾਂਦੀ ਹੈਗੀ। ਲਓ ਜੀ, ਕਾਫੀ ਹਨੇਰਾ ਹੋ ਗਿਆ ਨਾ ਇੱਥੇ ਗੱਲਾਂ ਬਾਤਾਂ ਵਿੱਚ, ਜੋ ਕਿ ਆਪਾਂ ਟੋਪਿਕ ਛੇੜ ਲੈਂਦੇ, ਫਿਰ ਆਪਾਂ ਗੱਲਾਂ ਵਿੱਚ ਪੈ ਜਾਂਦੇ ਹੈਗੇ ਜ਼ਿਆਦਾ। ਅਤੇ ਜਿੰਨੀ ਹੈ ਨਾ ਪਸ਼ੂ ਨੂੰ ਆਪਾਂ ਨੌਲੇਜ ਹੁੰਦੀ ਹੈ, ਉਨੀ ਕੁ ਜ਼ਰੂਰ ਦੇਣੀ ਚਾਹੀਦੀ ਹੈ। ਜੇ ਕਿਸੇ ਭੈਣ ਨੂੰ ਜਾਂ ਕਿਸੇ ਵੀਰ ਨੂੰ ਨੁਕਤਾ ਪਤਾ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਪਲੀਜ਼ ਜ਼ਰੂਰ ਦੱਸਿਓ ਵੀ ਇਹਦੀ ਕਮਜ਼ੋਰੀ ਕਿਵੇਂ ਦੂਰ ਕਰੀਏ। ਲੇਟੀ ਤਾਂ ਖਾਂਦੀ ਨਹੀਂ ਹੈਗੀ, ਲੇਟੀ, ਵੜੇਵੇਂ, ਬਾਜਰਾ ਕੁਛ ਨਹੀਂ ਖਾਂਦੀ, ਉਹ ਅਸੀਂ ਬਹੁਤ ਪਾ ਕੇ ਦੇਖ ਲਿਆ ਇਹਨੂੰ। ਅਤੇ ਹੁਣ ਮੈਂ ਸਾਡੀ ਇੰਨੀ ਭਾਜੜ ਪੈ ਰਹੀ ਕੰਮਾਂ ਦੀ, ਇੰਨੇ ਹਨੇਰਾ ਹੋ ਗਿਆ, ਗੋਹਾ ਵੀ ਸੁੱਟਣ ਵਾਲਾ ਪਿਆ ਹੈ ਨਾ, ਅਚਾਰ ਵੀ ਕੱਢਣ ਵਾਲਾ ਪਿਆ। ਮੈਂ ਗੋਹਾ ਸੁੱਟ ਕੇ ਫਿਰ ਮੈਂ ਅਚਾਰ ਕੱਢ ਦੂੰਗੀ, ਇਹਨਾਂ ਨੂੰ ਇਹ ਪਸ਼ੂ ਬੰਨ੍ਹ ਦੇਣਗੇ ਅਤੇ ਮੈਂ ਅਚਾਰ ਪੱਟ ਕੇ ਰੱਖ ਲੈਣੀ ਹੈਗੀ। ਅਚਾਰ ਵੀ ਨਹੀਂ ਪੱਟਿਆ ਗਿਆ ਸਵੇਰੇ ਅੱਜ। ਕਈ ਵਾਰ ਮੈਨੂੰ ਦੁਪਹਿਰੇ ਟਾਈਮ ਨਾਲ ਦੁਪਹਿਰੇ ਪੱਟ ਕੇ ਰੱਖ ਦਿੰਦੀ ਹਾਂ, ਕਈ ਵਾਰ ਸਵੇਰੇ ਟਾਈਮ ਲੱਗਦਾ। ਅਚਾਰ ਮੈਂ ਹੀ ਪੱਟ ਕੇ ਰੱਖਦੀ ਹੁੰਦੀ ਹੈਗੀ, ਫਿਰ ਇਹ ਥੋੜ੍ਹੇ ਤੇਜ਼ੀ ਕਰਦੇ ਨੇ, ਫਿਰ ਸਹੀ ਢੰਗ ਨਾਲ ਨਹੀਂ ਪੱਟਿਆ ਜਾਂਦਾ, ਫਿਰ ਸੁਕਾ ਕੇ ਫਿਰ ਪਾ ਦਿੰਦੇ ਨੇ ਆਪਾਂ ਅਤੇ ਫਿਰ ਪਸ਼ੂ ਨੂੰ ਵਧੀਆ ਰਹਿੰਦਾ, ਕੋਈ ਇਨਫੈਕਸ਼ਨ ਵਗੈਰਾ ਨਹੀਂ ਹੁੰਦੀ ਹੈਗੀ, ਵੀ ਉੱਲੀ ਵਗੈਰਾ ਨਾ ਹੋਵੇ, ਕਿਉਂਕਿ ਹਨੇਰੇ ਵਿੱਚ ਅਚਾਰ ਪੱਟਣਾ ਔਖਾ ਹੋ ਜਾਂਦਾ। ਅੱਜ ਮੈਨੂੰ ਹਨੇਰਾ ਹੋ ਗਿਆ, ਹੁਣ ਬਹੁਤ ਔਖਾ ਹੋ ਜੂ ਪੱਟਣਾ ਅਚਾਰ ਵੀ। ਤਿੰਨ ਮੱਝਾਂ ਬੰਨ੍ਹ ਦੇਣਗੇ, ਇਹਨਾਂ ਨੂੰ ਮੈਂ ਅਚਾਰ ਕੱਢ ਦੂੰਗੀ ਅਤੇ ਉਹ ਤਾਂ ਬਸ ਇੱਕ ਦੋ ਬੱਠਲ ਨੇ ਜਿਹੜਾ ਬਾਹਰ ਹੈਗਾ, ਆਪਾਂ ਸਵੇਰੇ ਕਰ ਦਾਂਗੇ ਉਹਨੂੰ, ਅੰਦਰ ਅੰਦਰ ਦਾ ਕਰ ਦਾਂਗੇ। ਐਵੇਂ ਔਖਾ ਹੋ ਜਾਂਦਾ ਪਸ਼ੂਆਂ ਨਾਲ, ਜੇ ਆਪਾਂ ਕਿਤੇ ਜਾਣਾ ਆਉਣਾ ਹੁੰਦਾ ਨਾ, ਫਿਰ ਜੇ ਅੱਧਾ ਘੰਟਾ ਵੀ ਲੇਟ ਹੋ ਜਾਈਏ ਤਾਂ ਸਾਰਾ ਸਿਸਟਮ ਹਿੱਲ ਜਾਂਦਾ ਗਾ। ਫਿਰ ਪਸ਼ੂ ਨੂੰ ਨਾ ਹੁਣ ਅੱਛ ਵੀ ਕਰ ਰਹੇ ਨੇ ਅੰਦਰ ਜਾਣ ਦੀ, ਅੰਦਰ ਜਾ ਕੇ ਫਿਰ ਇਹਨਾਂ ਨੇ ਹੁੰਦਾ ਵੀ ਚੱਲ ਅਸੀਂ ਬੈਠ ਜਾਈਏ ਜਾ ਕੇ। ਅਤੇ ਲੇਟੀ ਪਾਉਣੀ ਸੀ, ਉਹ ਵੀ ਮੈਨੂੰ ਅੱਜ ਹੁਣ ਪਾਉਣੀ ਪਈ ਆ। ਹੁਣ ਲੇਟੀ ਖਾਣ ਲੱਗ ਗਈ ਆ, ਤਾਂ ਲੇਟੀ ਖਾਣ 'ਤੇ ਬਹੁਤ ਟਾਈਮ ਲਾ ਦੇਣਗੀਆਂ। ਆਹ ਝੋਟੀ ਨੂੰ ਆਪਾਂ ਲੇਟੀ ਪਾਉਣੀ ਜਿਹੜੀ ਦੂ ਦੋ ਕੱਟੀਆਂ ਆਪਣੀ ਹੋਰ ਨੇਗੀਆਂ, ਅਤੇ ਇਹਨੂੰ ਲੇਟੀ ਪਾਉਣੀ ਸ਼ੁਰੂ ਕੀਤੀ ਆ। ਮੈਨੂੰ ਐਂ ਵੀ ਉਹਦੇ ਨਾਲ ਹੋ ਗਈ ਜਿਹੜੀ ਗੱਲ, ਉਹ ਤਾਂ ਲੇਟੀ ਖਾਂਦੀ ਓ ਨਹੀਂ ਹੈਗੀ, ਪਾ ਕੇ ਵੀ ਹਲਾ ਨਾ। ਹੁਣ ਉਹ ਝੋਟੀ ਜਿਹੜੀ ਆਪਣੀ ਖੇਲ ਵੀ ਖੜ੍ਹੀ ਆ, ਕਿੰਨੀ ਹੈਵੀ ਹੈਗੀ। ਸੋ ਇੱਕ ਮੈਂ ਦਿਨੇ ਚੰਗੀ ਤਰ੍ਹਾਂ ਦੀ ਵੀਡੀਓ ਬਣਾ ਕੇ ਦਿਖਾਊਂਗੀ, ਇੰਨੀ ਸੋਹਣੀ ਝੋਟੀ ਹੈਗੀ। ਜੇ ਕਿਤੇ ਨਾ ਹੋ ਜੇ ਇਹ ਤੇਰ੍ਹਾਂ ਚੌਦਾਂ ਲੀਟਰ ਦੁੱਧ ਦੇਊ ਪਹਿਲਾਂ ਝੋਟੀ, ਇੰਨੀ ਵਧੀਆ ਝੋਟੀ ਹੈਗੀ। ਪਸ਼ੂ ਬਹੁਤ ਖੇਚਲਾਂ ਭਾਲਦੇ ਨੇ, ਸਾਰਾ ਦਿਨ ਮੂੰਹ 'ਚ ਹੱਥ ਰੱਖਣਾ ਪੈਂਦਾ। ਚਲੋ ਜੀ, ਆਪਾਂ ਕਾਫੀ ਹਨੇਰਾ ਹੋ ਗਿਆ, ਬਲੌਗ the and ਵੀ ਇੱਥੇ ਕਰ ਦਿਆਂਗੇ। ਅਤੇ ਅੱਜ ਮੇਰਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅੱਜ ਮੇਰੇ ਤੋਂ ਤੁਹਾਡੇ ਨਾਲ ਗੱਲਬਾਤ ਵੀ ਨਹੀਂ ਹੋਈ ਗੀ ਨਾ, ਸਾਰਾ ਦਿਨ ਬਸ ਜਲਦੀ ਜਲਦੀ ਵਿੱਚ ਆ ਕੇ ਇੱਧਰ ਚਲੇ ਗਏ, ਬਸ ਐਵੇਂ ਬਲੌਗ ਬਣਾਇਆ। ਤਿੰਨ ਦਿਨ ਚਾਰ ਦਿਨ ਹੋ ਗਏ ਤਾਂ ਬਲੌਗ ਵੀ ਨਹੀਂ ਬਣਾਇਆ ਜਾ ਰਿਹਾ ਸੀ, ਕਿਉਂਕਿ ਕੱਪੜੇ ਸਿਲਾਈ ਵਾਲੇ ਕਾਫੀ ਆ ਰਹੇ ਸੀ। ਹੁਣ ਥੋੜ੍ਹਾ ਕੰਮ ਘੱਟ ਗਿਆ, ਕਿਉਂਕਿ ਹੁਣ ਵਿਆਹ ਘੱਟ ਗਏ ਨੇਗੇ।